देखो जिमे साथ ਤੁਹਾਨੂੰ ਵੀ ਪਤਾ ਆਏਗਾ ਕਿ ਕੱਲ ਆਪਾਂ 8.5 ਕਿਲੋਮੀਟਰ ਸਟੇਜ ਜਿਹੜਾ ਹੈਗਾ ਦੁਨੇ ਵਾਲਾ ਸ਼ੇਰਗੜ ਇਹ ਸਾਰਾ ਏਰੀਆ ਦਾ ਜਿਹੜਾ ਆਪਣਾ ਨੈਸ਼ਨਲ ਹਾਈਵੇ ਦਾ ਅੰਮ੍ਰਿਤਸਰ ਜਾਮਨਗੜ ਐਕਸਪ੍ਰੈਸਵੇ ਹੈ ਇਹਦੇ ਵਿੱਚੋਂ ਆਪਾਂ ਕੱਲ ਪੋਜੀਸ਼ਨ ਲਿਆ ਸੀ ਇਹ ਕੁੱਲ ਜਿਹੜੀ ਸੜਕ ਹੈਗੀ ਆ 62.7 ਕਿਲੋਮੀਟਰ ਦੀ ਹੈ ਜਿਹੜਾ ਬਠਿੰਡੇ ਜ਼ਿਲ੍ਹੇ ਦੇ ਅੰਦਰ ਆਉਂਦੀ ਹੈ ਤੇ ਇਹਦੇ ਵਿੱਚ ਆਪਾਂ ਜਿਹੜਾ ਟੋਟਲ ਕੰਪਨਸੇਸ਼ਨ ਜਿਹੜਾ ਅਵਾਰਡ ਹੋਇਆ ਹੈ ਉਹ 731 ਕਰੋੜ ਰੁਪਇਆ ਹੈ। ਉਹ 731 ਕਰੋੜ ਵਿੱਚੋਂ ਆਪਾਂ 693 ਕਰੋੜ ਰੁਪਇਆ ਜਿਹੜਾ ਹੈਗਾ ਉਹ ਡਿਸਬਰਸ ਕਰ ਚੁੱਕੇ ਹਾਂ। ਬਾਕੀ ਦਾ ਜਿਹੜਾ 30 35 ਕਰੋੜ ਉਹਦੇ ਵਿੱਚ 10 ਕਰੋੜ ਰੁਪਇਆ ਇੱਕ ਜੁਮਲਾ ਅਮਰੀਕਾ ਦਾ ਪੰਚਾਇਤ ਦਾ ਹੈਗਾ। ਬਾਕੀ ਕੁੱਲ ਮਿਲਾ ਕੇ 27 ਪਿੰਡਾਂ ਵਿੱਚ 20 ਕਰੋੜ ਰੁਪਏ ਦੀ ਪੈਂਡੈਂਸੀ ਹੈ ਜਿਹੜਾ ਕਿ ਉਹ ਵੀ ਇਹਨਾਂ ਦੇ ਆਪਣੇ ਡਿਸਪਿਊਟਸ ਕਰਕੇ ਹੈ ਕਿਸੇ ਦਾ ਬੈਂਕ ਦੇ ਨਾਲ ਡਿਸਪਿਊਟ ਹੈ ਕਿਸੇ ਦਾ ਨਾਲ ਦੇ ਬੰਦੇ ਦੇ ਨਾਲ ਡਿਸਪਿਊਟ ਹੈ ਕਿਸੇ ਦਾ ਸ਼ੇਅਰਹੋਲਡਿੰਗ ਦਾ ਡਿਸਪਿਊਟ ਹੈ ਜਿਹੜਾ ਵੀ ਹੈਗਾ ਤੇ ਜੇ ਆਪਾਂ 700 ਕਰੋੜ ਰੁਪਇਆ ਲੈ ਕੇ ਵੀ ਇਹ ਕਹੇ ਕਿ ਆਪਾਂ ਪੋਜੀਸ਼ਨ ਨਹੀਂ ਦਵਾਵਾਂਗੇ ਤਾਂ ਇਹ ਤਾਂ ਪੰਜਾਬ ਦੇ ਨਾਲ ਵੀ ਤੇ ਦੇਸ਼ ਦੇ ਨਾਲ ਵੀ ਜਿਹੜੀ ਹੈਗੀ ਹੈ ਉਹ ਇੱਕ ਬਹੁਤ ਵੱਡੀ ਉਹ ਗਲਤੀ ਹੈਗੀ ਹੈ ਕਿ ਜੇ ਇਸ ਤਰੀਕੇ ਦੇ ਦੇਸ਼ ਹਿੱਤ ਦੇ ਪ੍ਰੋਜੈਕਟ ਜਿਹੜਾ ਹੈਗਾ ਆਪਾਂ ਬਿਲਕੁਲ ਵੀ ਰੋਕ ਨਹੀਂ ਸਕਦੇ ਤੇ ਨਾਲ ਹੀ ਜਦੋਂ ਆਪਾਂ ਪੋਜੀਸ਼ਨ ਲਿਆ ਸੀ ਇਸ ਤੋਂ ਪਹਿਲਾਂ ਮੈਂ ਇਹਨਾਂ ਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ ਉਹਨੂੰ 15 ਦਿਨ ਪਹਿਲੇ ਤੋਂ ਹੀ ਚਾਰ ਬਾਰ ਕਾਲ ਕੀਤਾ ਆਪਾਂ ਅਖਬਾਰ ਵਿੱਚ ਵੀ ਕੜਿਆ ਕਿ ਜੇ ਕਿਸੇ ਵੀ ਕਿਸਾਨ ਦਾ ਕੋਈ ਪੇਮੈਂਟ ਬਾਕੀ ਹੈ ਉਹ ਆ ਕੇ ਦਫ਼ਤਰ ਵਿੱਚ ਆਪਣਾ ਐਪਲੀਕੇਸ਼ਨ ਦੇ ਕੇ ਆਪਣਾ ਪੇਮੈਂਟ ਕਲੀਅਰ ਕਰਵਾ ਲੇ ਅਖਬਾਰ ਵਿੱਚ ਵੀ ਆਪਾਂ ਕੜਾ 15 ਦਿਨ ਪਹਿਲਾਂ ਵੀ kiya ਉਸ ਤੋਂ ਪਹਿਲਾਂ ਵੀ ਕਰ ਚੁੱਕੇ ਆ ਉਸ ਤੋਂ ਬਾਅਦ ਵੀ ਜੇ ਕੋਈ ਵਿਅਕਤੀ ਨਹੀਂ ਆਂਦਾ ਸਾਰੀ ਪੇਮੈਂਟ ਵੀ ਤੁਹਾਡੀ ਹੋ ਚੁੱਕੀ ਹੈ ਹੁਣ ਸਿਰਫ ਇਸ ਕਰਕੇ ਕਿ ਆਪਣੀ ਮਰਜ਼ੀ ਦਾ ਪੈਸਾ ਮੈਨੂੰ ਚਾਹੀਦਾ ਕਿ ਜੀ ਮੈਂ 1 ਕਰੋੜ ਮੰਗਦਾ ਫਿਰ ਮੰਗਨ ਦਾ ਤਾਂ ਹਰ ਕਿਸੇ ਨੂੰ ਇਹ ਹੈ ਫਿਰ ਤਾਂ ਕੋਈ ਕੁਝ ਵੀ ਮੰਗ ਲਵੇ ਕੋਈ ਕਹਿ ਦੇ ਕਿ ਮੈਂ 2 ਕਰੋੜ ਦੇਣਾ ਲੈਣਾ ਚਾਹੁੰਦਾ ਮੈਨੂੰ ਤਾਂ 4 ਕਰੋੜ ਦਿਓ ਕਾਨੂੰਨ ਨਾਮ ਦੀ ਵੀ ਕੋਈ ਚੀਜ਼ ਹੈ ਜਿਹਦਾ ਕਾਨੂੰਨੀ ਤੌਰ ਤੇ ਇੱਕ ਕਲੈਕਟਰ ਨੇ ਡਿਸੀਜਨ ਲੈ ਲਿਆ ਕਿ ਤੁਹਾਡਾ ਇਨਾ ਮਾਵਜ਼ਾ ਬੰਦਾ ਹੈ ਉਹ ਮਾਵਜ਼ਾ ਤੁਹਾਨੂੰ ਮਿਲ ਚੁੱਕਿਆ ਹੈ ਤੁਸੀਂ ਖੁਦ ਲੈ ਚੁੱਕੇ ਹੋ ਦਸਖਤ ਕਰਕੇ ਇੱਥੇ ਆ ਕੇ ਆਪਣੇ ਬੈਂਕ ਅਕਾਊਂਟ ਦੇਖ ਕੇ ਤੁਹਾਡੇ ਅਕਾਊਂਟਸ ਵਿੱਚ ਪੈਸਾ ਪੈ ਗਿਆ ਹੈ ਹੁਣ ਉਸ ਤੋਂ ਬਾਅਦ ਕਿ ਮੈਂ ਹੁਣ ਜ਼ਮੀਨ ਨਹੀਂ ਦਵਾਂਗਾ ਇਸ ਤੋਂ ਬਾਅਦ ਮੈਨੂੰ ਹੁਣ ਹੋਰ 20 ਲੱਖ ਰੁਪਇਆ ਚਾਹੀਦੇ ਆ ਜੇ ਚਾਹੀਦੇ ਆ ਤਾਂ ਕੋਰਟ ਵਿੱਚ ਜਾ ਕੇ ਲੈ ਲਓ ਤਰੀਕਾ ਹੀ ਹੋਈ ਹੈ ਇੱਕ ਜਿਹੜਾ ਮਹੱਜਬ ਸਮਾਜ ਹੁੰਦਾ ਹੈ ਉਹਦਾ ਤਰੀਕਾ ਇਹੀ ਹੈ ਕਿ ਜੇ ਉਹ ਕਿਸੇ ਗਲਤ ਨੂੰ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਨਾਲ ਨਾ ਇਨਸਾਫੀ ਹੋਈ ਤੇ ਇਸ ਦੇ ਲਈ ਜਿਹੜੇ ਹੈਗੇ ਕੋਰਟ ਬਣੇ ਹੋਏ ਨੇ ਤੇ ਆਪਣੀ ਆਪ ਵਿੱਚ ਹੀ ਕੋਰਟ ਕੋਈ ਨਹੀਂ ਬਣ ਸਕਦਾ ਜੇ ਇਹੀ ਹੋ ਜਾਏ ਕਿ ਕਿਸਾਨ ਜਿਹੜਾ ਹੈ ਫਿਰ ਤਾਂ ਹਰ ਕੋਈ ਇਹ ਕਹੇਗਾ ਕਿ ਜੇ 70 ਮਿਲ ਗਿਆ ਹੁਣ 1 ਕਰੋੜ ਦੇ ਦੋ ਨਹੀਂ ਤਾਂ ਮੈਂ ਜ਼ਮੀਨ ਵਿੱਚ ਕੁਛ ਨਹੀਂ ਦੇਣਾ ਫਿਰ 700 ਕਰੋੜ ਰੁਪਏ ਤੁਸੀਂ ਕਿਸ ਚੀਜ਼ ਦਾ ਲਿਆ ਹਲੇ ਤੱਕ ਜੇ ਜ਼ਮੀਨ ਨਹੀਂ ਦੇਣੀ ਕਾਨੂੰਨੀ ਤੌਰ ਤੇ ਆਪਾਂ ਜ਼ਮੀਨ ਲੈ ਰਹੇ ਆ ਪ੍ਰੋਪਰ ਲੈਂਡ ਐਕਵੀਜ਼ੀਸ਼ਨ ਦਾ ਪ੍ਰੋਸੈਸ ਹੋਇਆ ਹੈ ਤੁਸੀਂ ਦਸਖਤ ਕਰਕੇ ਤੁਸੀਂ ਆਪਣੇ ਪੈਸੇ ਚੁੱਕ ਲਏ ਨੇ ਉਸ ਤੋਂ ਬਾਅਦ ਫਿਰ ਤੁਹਾਡਾ ਇਤਰਾਜ਼ ਤਾਂ ਬਣ ਹੀ ਨਹੀਂ ਸਕਦਾ ਜੇ ਕੋਈ ਇਤਰਾਜ਼ ਹੈ ਜਾ ਕੇ ਕੋਰਟ ਵਿੱਚ ਇੱਕ ਵਾਰ ਐਪਲੀਕੇਸ਼ਨ ਦੇ ਦਿਓ ਉੱਥੇ ਜੇ ਕੋਰਟ ਕਹਿੰਦੀ ਹੈ ਕਿ ਇਹਨਾਂ ਨੂੰ ਹੋਰ ਵੀ ਦੇਣਾ ਬੰਦਾ ਹੈ ਤਾਂ ਸਰਕਾਰ ਦੇ ਦੇਵੇਗੀ ਪਰ ਇਹ ਜਿਹੜਾ ਅੱਜ ਦਾ ਇਹਨਾਂ ਨੇ ਤਰੀਕਾ ਅਪਣਾਇਆ ਹੈ ਇਹ ਬਿਲਕੁਲ ਗੈਰ ਕਾਨੂੰਨੀ ਤਰੀਕਾ ਹੈ ਔਰ ਇਹਦੇ ਵਿੱਚ ਵੀ ਤੁਸੀਂ ਦੇਖੋ ਕਿ 90% ਜਿਹੜਾ ਪ੍ਰੋਟੈਸਟ ਦੇ ਹਿੱਸਾ ਸੀਗੇ ਬੰਦੇ ਉਹ ਸਾਰੇ ਜਿਹੜੇ ਹੈਗੇ ਬਾਹਰ ਦੇ ਜ਼ਿਲ੍ਹੇ ਹੈਗੇ ਆ ਉਹਦੇ ਵਿੱਚੋਂ ਮੈਂ ਇੱਕ ਦੋ ਨੂੰ ਪੁੱਛਿਆ ਕਿ ਤੁਸੀਂ ਕਿੱਥੇ ਆਇਓ ਉਹ ਕਹਿੰਦਾ ਮੈਂ ਬਰਨਾਲੇ ਸ਼ਹਿਰ ਆ ਹਾਂ ਕੋਨ ਬਰਨਾਲਾ ਸ਼ਹਿਰ ਦੇ ਵੀ ਕਿਸਾਨ ਬਣ ਗਏ ਕਿ ਮੈਂ ਤਾਂ ਉੱਥੇ ਦਾ ਕਿਸਾਨ ਆ ਉਹ ਵੀ ਯੂਨੀਅਨ ਦਾ ਹਿੱਸਾ ਬਣ ਗਏ ਜੇ ਪੰਜਾਬ ਜਿਹੜੇ ਬਾਕੀ ਹੈਗੇ ਆ ਪੰਜਾਬ ਦੇ ਬਾਕੀ ਸਾਰੇ ਲੋਕ ਵੀ ਨੇ ਜਿਹੜਾ ਕਿਸਾਨ ਹੈ ਕਿਸਾਨ ਨੂੰ ਇਹਦੇ ਵਿੱਚ ਕੋਈ ਸ਼ੌਕ ਨਹੀਂ ਇਹ ਤਾਂ ਕੁਝ ਲੋਕ ਹੈਗੇ ਆ ਜਿਹੜਾ ਉਕਸਾਉਣ ਦਾ ਕੰਮ ਕਰਦੇ ਆ ਕਿ ਆਪਾਂ ਤੁਹਾਨੂੰ 10 ਦੀ ਥਾਂ ਤੇ 12 ਕਰਾ ਦੇਣੀ ਆ 12 ਦੀ ਥਾਂ ਤੇ 14 ਕਰਾ ਦੇਣੀ ਆ ਇਹ ਵਾਲਾ ਤਰੀਕਾ ਜਿਹੜਾ ਮੈਨੂੰ ਨਹੀਂ ਲੱਗਦਾ ਕਿਸੇ ਵੀ ਮਾਜਬ ਸਮਾਜ ਦਾ ਹਿੱਸਾ ਹੋ ਸਕਦਾ ਮੈਂ ਸਾਰਿਆਂ ਨੂੰ ਬੇਨਤੀ ਇਹ ਹੀ ਕਰਾਂਗਾ ਜੇ ਕਿਸੇ ਕਿਸਾਨ ਨੂੰ ਜੈਨੂਨ ਕੋਈ ਇਸ਼ੂ ਹੁਣ ਵੀ ਹੈਗਾ ਆਪਣੇ ਦਰਵਾਜ਼ੇ ਖੁੱਲਨੇ ਉਹ ਕਦੀ ਵੀ ਆ ਸਕਦਾ ਹੈ ਆਪਣਾ ਇਸ਼ੂ ਦੱਸ ਸਕਦਾ ਪਰ ਇਸ ਤਰੀਕੇ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਇੱਕ ਸਹੀ ਤਰੀਕਾ ਇੱਕ ਸਾਰਾ ਕੁਝ ਪੈਸਾ ਲੈਣ ਤੋਂ ਬਾਅਦ ਇਹ ਕਹਿਣਾ ਕਿ ਜੀ ਆਪਾਂ ਕਬਜ਼ਾ ਨਹੀਂ ਦਿਵਾਵਾਂਗੇ ਤਾਂ ਆਪਾਂ ਗੈਰ ਕਾਨੂੰਨੀ ਤੌਰ ਤੇ ਦੁਬਾਰਾ ਕਬਜ਼ਾ ਕਰਾਂਗੇ ਤਾਂ ਇਹਦੇ ਵਾਸਤੇ ਪੁਲਿਸ ਹੈਗੀ ਆ ਪ੍ਰਸ਼ਾਸਨ ਹੈ ਕੀ ਆਪਾਂ ਜ਼ਰੂਰ ਹੋਣ ਦੇ ਖਿਲਾਫ ਕਾਰਵਾਈ ਕਰਾਂਗੇ ਹੁਣ ਵੀ ਜੇ ਕਿਸੇ ਨੂੰ ਕੋਈ ਹੈਗਾ ਉਹ ਜ਼ਰੂਰ ਆ ਜਾਵੇ ਜਿਹੜੇ ਹੁਣ ਆਪਣੇ 11 ਨੌਜਵਾਨ ਹੈਗੇ ਆ ਇਹ ਆਪਣੇ ਮੁੰਡੇ ਨਹੀਂ ਹੈ ਇਹ ਆਪਣੇ ਪੰਜਾਬ ਦੇ ਮੁੰਡੇ ਕੁੜੀਆਂ ਨਹੀਂ ਨੇ ਇਹਨਾਂ ਦੇ ਉੱਤੇ ਤੁਸੀਂ ਦੇਖੋ ਕਿਸ ਤਰੀਕੇ ਨਾਲ ਡਾਂਗਾ ਫੇਰੀਆਂ ਨੇ मतलब ए इस तरीके ਦਾ ਸਮਾਜ ਸਾਨੂੰ ਪੰਜਾਬ ਵੀ ਚਾਹੀਦਾ ਇਹ ਦੱਸ ਲਿਓ ਇੱਕ ਵਾਰ ਸੋਚਣਾ ਚਾਹੀਦਾ ਕਿ ਜਿਹੜਾ ਖੁਦ ਨੂੰ ਕਿਸਾਨ ਕਹਿ ਰਹਾ ਹੈ ਪੁਲਿਸ ਜਿਹਦਾ ਕੰਮ ਹੈਗਾ ਜੇ ਕੋਈ ਗਲਤੀ ਕਰੇ ਤਾਂ ਉਹਦੇ ਉੱਤੇ ਲਾਠੀ ਚਲੇ ਪੁਲਿਸ ਨੇ ਲਾਠੀਆਂ ਨਹੀਂ ਪਾਈ ਜਿਹੜਾ ਕਿਸਾਨ ਹੈ ਉਹ ਖੁਦ ਨੂੰ ਕਿਸਾਨ ਕਹਿ ਰਹਾ ਮੈਨੂੰ ਨਹੀਂ ਪਤਾ ਕਿਸਾਨ ਹੈ ਵੀ ਕਿ ਨਹੀਂ ਹੈ ਖੁਦ ਨੂੰ ਕਿਸਾਨ ਕਹਿੰਦਾ ਹੈ ਪਰ ਆਪਣੇ ਹੀ ਮੁੰਡੇ ਕੁੜੀਆਂ ਨੂੰ ਕਿਸ ਤਰੀਕੇ ਨਾਲ ਉਹਨਾਂ ਨੇ ਕੁੱਟਿਆ ਕਿਸ ਤਰੀਕੇ ਨਾਲ ਫ੍ਰੈਕਚਰਸ ਹੋਏ ਨੇ ਐਸ ਐਚ ਓ ਦੇ ਕਿਸੇ ਹੋਰ ਥਾਂ ਤੇ ਤੁਸੀਂ ਇਸ ਤਰੀਕੇ ਨਾਲ ਦੇਖਿਆ ਹੋਇਆ ਕਿਸੇ ਦੇਸ਼ ਦੇ ਕਿਸੇ ਹੋਰ ਹਿੱਸੇ ਵਿੱਚ ਇਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਮੈਨੂੰ ਲੱਗਦਾ ਕਿ ਇਹ ਪੰਜਾਬ ਦੇ ਲਈ ਵੀ ਇੱਕ ਚਿੰਤਾ ਦਾ ਵਿਸ਼ੇ ਹੈ ਕਿ ਕੁਝ ਗੈਰ-ਚਰਾਰਤੀ ਤੱਤਵ ਨੇ ਜਿਹੜਾ ਕਿ ਮਾਹੌਲ ਨੁਕਸਾਨਾ ਚਾਹੁੰਦੇ ਨੇ ਜਿਹੜਾ ਕਿ ਗੈਰ-ਕਾਨੂੰਨੀ ਤੌਰ ਤੇ ਬੈਨੀਫਿਟ ਲੈਣਾ ਚਾਹੁੰਦੇ ਨੇ ਉਹਨਾਂ ਨੂੰ ਬਿਲਕੁਲ ਵੀ ਕਿਸੇ ਵੀ ਤਰੀਕੇ ਨਾਲ ਆਪਾਂ ਜੜਾਏਗਾ ਕਾਮਯਾਬ ਨਹੀਂ ਹੋਣ ਦੇਵਾਂਗੇ ਜਿਹੜੇ ਸਹੀ ਕਿਸਾਨ ਹੈਗੇ ਆ ਜੇ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਹੈ ਕਿ ਇਹ ਕੋਈ ਇਸ਼ੂ ਹੈ ਉਹ ਸਾਡੇ ਦਰਵਾਜ਼ੇ ਖੋਲ੍ਹਨੇ ਉਹ ਕਦੀ ਵੀ ਆ ਸਕਦੇ ਸਰ ਜਿਸ ਤਰ੍ਹਾਂ ਟਕਰਾਅ ਹੋਏ ਤੁਸੀਂ ਕਹਿ ਰਹੇ ਹੋ ਵੀ ਦਰਵਾਜ਼ੇ ਤੁਹਾਡੇ ਖੁੱਲੇ ਹੋਏ ਹੈਗੇ ਹਾਲੇ ਤੱਕ ਮਾਮਲਾ ਨਿਕਲਿਆ ਨਹੀਂ ਹੈ ਜੇ ਕੱਲ ਫਿਰ ਉਹ ਕਿਸਾਨ ਆਪੀ ਜਿੱਤੇੜੇ ਰਹਿਣ ਵਿੱਚ ਕਬਜਾ ਉਹ ਕਹਿ ਰਹੇ ਵੀ ਅਸੀਂ ਆਪਣੀ ਜਮੀਨ ਤੇ ਜਾਵਾਂਗੇ ਮੈਂ ਪਹਿਲਾਂ ਵੀ ਕਿਹਾ ਕਿ ਜਿਹੜੇ ਐਕਚੁਅਲ ਵਾਲੇ ਕਿਸਾਨ ਨੇ ਦੁਨੇ ਵਾਲੇ ਦੇ ਉਹ ਤਾਂ ਕੱਲ ਵੀ ਨਹੀਂ ਉੱਥੇ ਆਏ ਉਹ ਤਾਂ ਅੱਜ ਵੀ ਨਹੀਂ ਸੀਗੇ ਜੇ ਆਪਾਂ 3-4 ਇੱਕ ਉਹਨਾਂ ਦੇ ਵਿੱਚ ਵਿਅਕਤੀ ਹੈ ਜਿਹੜਾ ਕਿ ਪਹਿਲਾਂ ਉਸਾਨ ਦਾ ਕੰਮ ਜਿਸ ਵਿਅਕਤੀ ਨੇ ਕੀਤਾ ਸੀ ਉਹ ਵਿਅਕਤੀ ਨੇ ਪਹਿਲਾਂ ਸਰਕਾਰ ਤੋਂ ਪੈਸਾ ਅਪਰੂਵ ਕਰਵਾ ਲਿਆ ਉਸ ਤੋਂ ਬਾਅਦ ਬੈਂਕ ਤੋਂ ਜਾ ਕੇ ਉਸੇ ਜ਼ਮੀਨ ਤੇ ਲੋਨ ਲੈ ਲਿਆ ਹੁਣ ਕਹਿੰਦਾ ਮੇਰੇ ਪੈਸੇ ਰਿਲੀਜ਼ ਨਹੀਂ ਹੋ ਰਹੇ ਠੀਕ ਹੈ ਉਹ ਕਿਸਾਨ ਦਾ ਕੰਮ ਕਰਦਾ ਹੈ ਇੱਕ ਐਕ ਸਰਪੰਚ ਹੈ ਮਤਲਬ ਇਸ ਤਰੀਕੇ ਦੇ ਵਿਅਕਤੀ ਜਿਹੜਾ ਕਿ ਇੱਕ ਇੱਕ ਬੰਦਾ ਯੂਨੀਅਨਾਂ ਨੂੰ ਨਾਲ ਲੈ ਕੇ ਆਪਣਾ ਇੱਕ ਨਵਾਂ ਡਰਾਮਾ ਸ਼ੁਰੂ ਕਰ ਦਿੰਦਾ ਹੈ ਕੀ ਪੰਜਾਬ ਦਾ ਸਾਰਾ ਵਿਕਾਸ ਆਪਾਂ ਇਸ ਕਰਕੇ ਰੋਕ ਲਈਏ ਕਿਉਂਕਿ ਇੱਕ ਵਿਅਕਤੀ ਨੇ ਆਪਣਾ ਜਿਹੜਾ ਹੈਗਾ ਚਾਹ ਚੜਾਉਣਾ ਹੈ ਇੱਕ ਵਿਅਕਤੀ ਨੇ ਆਪਣੀ ਈਗੋ ਸੈਟੀਸਫਾਈ ਕਰਨੀ ਹੈ ਕਿੰਨਾ ਚਿਰ ਪਹਿਲਾਂ ਪੈਸੇ ਲੈ ਸੀ ਨਹੀਂ 1.5 ਸਾਲ ਤੋਂ ਕੁਛ ਨਹੀਂ 1.5 ਸਾਲ ਪਹਿਲਾਂ ਕੁਛ ਨਹੀਂ 6 ਮਹੀਨਾ ਪਹਿਲਾਂ ਕੁਛ ਨਹੀਂ 1 ਸਾਲ ਪਹਿਲਾਂ ਸਾਰਾ ਪੈਸਾ ਲੈ ਚੁੱਕੇ ਮੈਂ ਉਹੀ ਕਹਾਂ ਕਿ 731 ਕਰੋੜ ਵਿੱਚੋਂ 693 ਕਰੋੜ ਇਹਨਾਂ ਦੇ ਖਾਤੇ ਵਿੱਚ ਲੈ ਆ ਚੁੱਕੇ ਨੇ ਤੇ ਜਿਹੜਾ ਕਿਸਾਨ ਹੁਣ ਵਿਰੋਧ ਵੀ ਕਰ ਰਹਾ ਹੈ ਤੁਸੀਂ ਕਹਿ ਰਹੇ ਹੋ ਉਹ ਬੰਦੇ ਨੇ ਵੀ 50 ਲੱਖ ਰੁਪਏ ਪਰ ਕੇਲੇ ਦੇ ਹਿਸਾਬ ਨਾਲ ਉਹਨਾਂ ਦੇ ਖਾਤੇ ਵਿੱਚ ਗਿਆ ਹੋਇਆ ਹੈ ਜੇ ਤੁਹਾਡਾ ਪਹਿਲਾ ਵਿਰੋਧ ਸੀਗਾ ਤਾਂ ਪਿੱਛੇ ਪੈਸਾ ਕਾਦੇ ਵਾਸਤੇ ਲਈ ਤੁਸੀਂ ਖੁਦ ਖਾਤਾ ਦੇਖ ਕੇ ਦਸਕਤ ਕਰਨ ਕਾਦੇ ਵਾਸਤੇ ਆਏ ਸੀਗੇ ਜਿਹੜੇ ਜ਼ਖਮੀ ਹੋਏ ਉਹ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਜਿਹੜੇ ਆਪਣੇ ਮੁਲਾਜ਼ਮ ਜ਼ਖਮੀ ਹੋਏ ਨੇ ਇਹਨੇ ਬਹੁਤ ਮਿਹਨਤ ਕੀਤੀ ਬਹੁਤ ਸਹਿਜ ਦੇ ਨਾਲ ਉੱਥੇ ਬੈਠੇ ਰਹੇ ਜ਼ਖਮੀ ਵੀ ਲੈ ਤੇ ਆਪਾ ਬਿਲਕੁਲ ਸ਼ੁਕਰਗੁਜ਼ਾਰ ਹੈ ਇਹਨਾਂ ਦੇ ਕਿ ਇਸ ਤਰੀਕੇ ਨਾਲ ਇਹਨਾਂ ਨੇ ਸਿਚੁਏਸ਼ਨ ਨੂੰ ਅੱਜ ਸਾਮ੍ਹੇ ਆਇਆ ਤੇ ਇਹਨਾਂ ਦੀ ਬਿਆਨਾਂ ਦੇ ਆਧਾਰ ਤੇ ਜਿਹੜੇ ਵੀ ਵਿਅਕਤੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਜ਼ਰੂਰ ਪਰਚਾ ਦਰਜ ਹੋਏਗਾ ਯੋਗ ਕਾਰਵਾਈ ਹੋਏਗੀ ਇੱਕ ਮੈਸੇਜ ਜ਼ਰੂਰ ਜਾਣਾ ਚਾਹੀਦਾ ਸਮਾਜ ਵਿੱਚ ਕਿ ਇਸ ਤਰੀਕੇ ਦੇ ਤੱਤ ਜੋ ਹੈ ਉਹ ਬਿਲਕੁਲ ਵੀ ਸਮਾਜ ਵਿੱਚ ਬਰਦਾਸ਼ਤ ਨਹੀਂ ਹੋ ਸਕਦੇ ਦੁਬਾਰਾ ਇਸ ਸਿਚਿਨਾਵੇ ਕੀ ਕਿੱਥੇ ਦੇਖਿਏ ਇਹ ਤਾਂ ਮੈਨੂੰ ਨਹੀਂ ਲੱਗਦਾ ਮੈਂ ਪਹਿਲਾਂ ਵੀ ਕਿਹਾ ਕਿ ਇਹ ਸਮਾਜ ਦਾ ਵਿਸ਼ਾ ਹੋਣ ਜਿਹੜਾ ਹੈਗਾ ਇਸ਼ੂ ਜਿਹੜਾ ਹੈਗਾ ਉਹ ਸਿਰਫ ਪ੍ਰਸ਼ਾਸਨ ਦਾ ਨਹੀਂ ਹੈ ਇਹ ਸਮਾਜ ਦਾ ਵੀ ਵਿਸ਼ਾ ਹੈ ਕਿ ਕਿਆ ਸਮਾਜ ਇਸ ਤਰੀਕੇ ਦਾ ਕਿ ਜਿੱਥੇ ਪੁਲਿਸ ਡਾਂਗਾ ਨਹੀਂ ਫੇਰ ਰਹੀ ਹੋਣ ਆਪਣੇ ਆਪ ਨੂੰ ਕਿਸਾਨ ਕਿਹਾਉਣ ਵਾਲਾ ਬੰਦਾ ਡਾਂਗਾ ਫੇਰ ਰਹਾ ਹੈ ਪੱਥਰ ਜਿਹੜਾ ਹੈਗਾ ਗੱਡੀਆਂ ਵਿੱਚ ਪੱਥਰ ਲਿਆ ਕੇ ਪੱਥਰ ਸੁੱਟ ਰਿਹਾ ਹੈ ਕਿਆ ਇਸ ਤਰੀਕੇ ਦਾ ਸਮਾਜ ਪੰਜਾਬੀ ਨੂੰ ਚਾਹੀਦਾ ਹੈ ਮੇਰੀ ਬੇਨਤੀ ਸਾਰਿਆਂ ਨੂੰ ਇਹੀ ਹੈ ਕਿ ਇਸ ਦੇ ਬਾਰੇ ਜ਼ਰੂਰ ਤੁਸੀਂ ਇੱਕ ਵਾਰ ਚਿੰਤਨ ਜ਼ਰੂਰ ਕਰੋ ਮੈਨੂੰ ਨਹੀਂ ਲੱਗਦਾ ਕਿ ਇਸ ਤਰੀਕੇ ਦਾ ਸਮਾਜ ਕੋਈ ਵੀ ਐਕਸੈਪਟ ਕਰ ਸਕਦਾ ਹੈ ਫਿਰ ਵੀ ਬੇਨਤੀ ਹੈ ਕਿ ਜਿਹੜਾ ਕੋਈ ਵੀ ਮੈਂ ਪਹਿਲਾਂ ਵੀ ਕਿਹਾ ਕਿ ਕੋਈ ਵੀ ਜਿਹੜਾ ਸਾਡੇ ਨਾਲ ਗੱਲ ਕਰਨਾ ਚਾਹੁੰਦਾ ਹੈ ਉਹ ਜ਼ਰੂਰ ਆ ਸਕਦਾ ਹੈ ਆਪਾਂ ਫਿਰ ਵੀ ਗੱਲ ਕਰਾਂਗੇ ਉਹਨਾਂ ਦੇ ਨਾਲ ਉਹਨਾਂ ਦੇ ਵਿੱਚ ਵੀ ਕੋਈ ਗੱਲ ਕਰਨਾ ਚਾਹੇ ਜ਼ਰੂਰ ਆ ਜਾਏ ਦਫ਼ਤਰ ਖੁੱਲੇ ਨੇ ਆਪਣੇ ਮੈਂ ਵੀ ਮੈਡਮ ਵੀ ਸਾਰੇ ਆਪਾਂ ਗੱਲ ਕਰਨ ਦੇ ਵਾਸਤੇ ਤਿਆਰ ਹੈ ਪਰ ਇਹ ਪਹਿਲੀ ਗੱਲ ਹੀ ਹੋਗੀ ਕਿ ਜਿਹੜੇ ਵੀ ਗੱਲ ਹੋਗੀ ਉਹ ਕਾਨੂੰਨ ਦੇ ਦਾਇਰੇ ਵਿੱਚ ਹੋਗੀ ਕਾਨੂੰਨ ਦੇ ਬਾਰੇ ਦੇ ਬਾਅਦ ਆਪਾਂ ਕੋਈ ਵੀ ਗੱਲ ਕਰਨ ਨਹੀਂ ਸਕਦੇ ਠੀਕ ਥੈਂਕ ਯੂ ਜੀ ਸਾਰੀ ਡੀਟੇਲ ਤੁਹਾਨੂੰ ਡੀਸੀ ਸਾਹਿਬ ਨੇ ਦੱਸ ਦਿੱਤੀ ਹੈ ਕਿ ਕੱਲ ਜਿਹੜਾ ਐਨਐਚਏ ਆਈ ਦੀ ਲੀਗਲੀ ਅਸੀਂ ਪੋゼਸ਼ਨ ਕਰਾਇਆ ਸੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਬੜੀ ਕੱਲ ਵੀ ਸਾਡੀ ਬਹੁਤ ਤਿੰਨ ਐਸਪੀ ਸਾਡੇ 6 7 ਡੀਐਸਪੀ ਔਰ 700 ਫੋਰਸ ਲੱਗੀ ਸੀ ਜਦੋਂ ਅਸੀਂ ਸਾਰਾ ਬੜਾ ਦਿਨ ਪੂਰੇ ਦਿਨ ਮਿਹਨਤ ਕਰਕੇ ਇਹਨਾਂ ਦਾ ਲੀਗਲੀ ਪੋゼਸ਼ਨ ਦਵਾਇਆ ਸੀਗਾ ਤੇ ਅੱਜ ਇਹਨਾਂ ਨੇ ਕਿਸਾਨਾਂ ਨੇ ਉਹਨੂੰ ਬਿਲਕੁਲ VKY ਉਗਰਾਹਾ ਯੂਨੀਅਨ ਨੇ ਕਿਹਾ ਕਿ ਅਸੀਂ ਇਹਨੂੰ ਵਾਪਸ ਆਪਣਾ ਕਬਜ਼ਾ ਬਹਾਲ ਕਰਾਂਗੇ ਔਰ ਇਹਨਾਂ ਨੂੰ ਬਹੁਤ ਵਾਰ ਕਿਹਾ ਗਿਆ ਕਿ ਤੁਸੀਂ ਪ੍ਰਸ਼ਾਸਨ ਦੇ ਨਾਲ ਆ ਕੇ ਗੱਲਬਾਤ ਕਰ ਲਓ ਜੋ ਵੀ ਤੁਹਾਨੂੰ ਕੋਈ ਵਹਿਮ ਹੈ ਤੁਹਾਨੂੰ ਆਫੀਸ਼ੀਅਲ ਚੈਨਲਸ ਨਾਲ ਅਸੀਂ ਰਿਸੋਲਵ ਕਰ ਸਕਦੇ ਹਾਂ ਬਟ ਉਹਨਾਂ ਨੇ ਬਿਲਕੁਲ ਡਿਨਾਈ ਕਰਤਾ ਔਰ ਇਹ ਪੂਰੀ ਆਪਣੀ ਇਹਨਾਂ ਨੇ ਕਾਲ ਵਗੈਰਾ ਦਿੱਤੀ ਕਿ ਬਹੁਤ ਸਾਰੇ ਬਾਕੀ ਜ਼ਿਲ੍ਹਿਆਂ ਤੋਂ ਇਹਨਾਂ ਨੇ ਆਪਣੀ ਯੂਨੀਅਨ ਦੇ ਮੈਂਬਰਸ ਬੁਲਾਏ ਔਰ ਜਦੋਂ ਸਾਡੀ ਫੋਰਸ ਇਹਨਾਂ ਨੂੰ ਉਦੋਂ ਵੀ ਕਹਿੰਦੇ ਰਹੀ ਸਾਰੇ ਮੈਂ ਡੀਸੀ ਸਾਹਿਬ ਡੀਆਈਜੀ ਸਰ ਸਾਰੇ ਮੌਕੇ ਤੇ ਸੀ ਸਾਡੀ ਪੂਰੀ ਫੋਰਸ ਬਾਹਰੋਂ ਵੀ ਸਾਨੂੰ ਮਿਲੀ ਸੀਗੀ ਅਸੀਂ ਇਹਨਾਂ ਨੂੰ ਕੰਟੀਨਿਊਸ ਕਹਿੰਦੇ ਰਹੇ ਕਿ ਹਲੇ ਵੀ ਕੋਈ ਗੱਲਬਾਤ ਕਰ ਲੋ ਬਟ ਇਹਨਾਂ ਨੇ ਬਿਲਕੁਲ ਡਿਨਾਈ ਕਰਕੇ ਸਾਡੀ ਜਿਹੜੀ ਇਹਨਾਂ ਨੂੰ ਜਿਹੜਾ ਕਬਜ਼ਾ ਕਰਨ ਦੀ ਨੀਅਤ ਨਾਲੇ ਆ ਰਹੇ ਸੀਗੇ ਚਾਰਜ ਕਰਦੇ ਹੋਏ ਇਹਨਾਂ ਨੇ ਸਾਡੀ ਫੋਰਸ ਤੇ ਤੁਸੀਂ ਦੇਖਿਆ ਸਾ ਤਿੰਨ ਬਾਟਸ ਦੇ ਸਾਡੇ ਮੁਲਾਜ਼ਮ ਜ਼ਖਮੀ ਪਏ ਹੋਏ ਇਹਨਾਂ ਨੇ ਲਾਠੀਆਂ ਡੱਲੇ ਕਿੰਨਾ ਕੁਝ ਮਾਰ ਕੇ ਇਲੀਗਲੀ ਜਦੋਂ ਕਿ ਅਸੀਂ ਪੂਰਾ ਇਹਨਾਂ ਨੂੰ ਕਾਬੂ ਕਰਨ ਲਈ ਸਥਿਤੀ ਨੂੰ ਗ੍ਰੇਡੇਡ ਯੂਜ਼ ਆਫ ਫੋਰਸ ਟੋਟਲੀ ਨਾਨ ਲੀਥਲ ਵੇ ਨਾਲ ਯੂਜ਼ ਕੀਤਾ ਗਿਆ ਸੀ ਬਟ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਇੱਥੇ ਦੋ ਤਿੰਨ ਸਾਡੀ ਲੇਡੀ ਕਨਸਟੇਬਲਸ ਵੀ ਧਾਕਲੇ ਕਿ ਐਸਆਈ ਲੜਕੀ ਹੈਗੀ ਔਰ ਦੋ ਤਿੰਨ ਸਾਡੇ ਐਸਐਚਓ ਜ਼ਖਮੀ ਹੈ ਕਿਸੇ ਦੇ ਸਿਰ ਤੇ ਚਾਰ ਪੰਜ ਟਾਂਕੇ ਲੱਗੇ ਕਿਸੇ ਦੀ ਹੱਡੀ ਟੁੱਟ ਗਈ ਹੈ ਔਰ ਇੱਕ ਦੀ ਪਿੱਟ ਤੇ ਬਹੁਤ ਸਾਰੀ ਲਾਸ਼ਾਂ ਪਈਆਂ ਹੋਈਆਂ ਉਹਦੇ ਸਿਰ ਤੇ ਕਈ ਟਾਂਕੇ ਲੱਗੇ ਮਤਲਬ ਇਸ ਤਰ੍ਹਾਂ ਦਾ ਡੀਸੀ ਸਾਹਿਬ ਨੇ ਆਈ ਥਿੰਕ ਮੈਂ ਇਸ ਤੋਂ ਬੈਟਰ ਨਹੀਂ ਐਕਸਪਲੇਨ ਕਰਾਂਗੀ ਕਿ ਸਾਡੀ ਸੋਸਾਇਟੀ ਇਸ ਲੈਵਲ ਤੱਕ ਪਹੁੰਚ ਜਾਏਗੀ ਕਿ ਸਾਡੇ ਤੁਹਾਡੇ ਯੂ نو ਪੁਲਿਸ ਵਾਲਿਆਂ ਤੇ ਜੋ ਤੁਹਾਡੀ ਹੀ ਸੋਸਾਇਟੀ ਲਈ ਬੈਠੇ ਹੈ ਉਹਨਾਂ ਤੇ ਤੁਸੀਂ ਇਸ ਤਰ੍ਹਾਂ ਦੇ ਅਟੈਕ ਕਰ ਰਹੇ ਹੋ ਸੋ ਇਹ ਸਾਡੇ ਪੰਜਾਬ ਦੇ ਸਮਾਜ ਲਈ ਵੀ ਬਹੁਤ ਵੱਡੀ ਸੋਚਣ ਦੀ ਗੱਲ ਹੈ ਕਿ ਜੇ ਐਦਾਂ ਹੀ ਚੱਲਦਾ ਰਿਹਾ ਤੇ ਵਾਟ ਦ ਫਿਊਚਰ ਹੋਲਸ ਸੋ ਅਸੀਂ ਜੋ ਸਾਡੇ ਇੰਜਰਡ ਹੈਗੇ ਉਹਨਾਂ ਦੇ ਬਿਆਨਾਂ ਤੇ ਜੋ ਐਸ ਪਰ ਲਾ ਬਣਦਾ ਸੀ ਅੱਜ ਹੀ ਉਹਨਾਂ ਦੀ ਲੀਗਲ ਕਾਰਵਾਈ ਕਰਾਂਗੇ ਤੇ ਉਸ ਤੋਂ ਬਾਅਦ ਇਹਨਾਂ ਦੀ ਅਰੈਸਟਾਂ ਵੀ ਪੈਣਗੀਆਂ ਜੋ ਜੋ ਸਾਨੂੰ ਆਈਡੈਂਟੀਫਾਈ ਹੁੰਦੇ ਔਰ ਬਾਕੀ ਜਿਹੜੇ ਹਲੇ ਨਹੀਂ ਪਤਾ ਉਹਨਾਂ ਨੂੰ ਬਾਅਦ ਵਿੱਚ ਅਸੀਂ ਵੈਰੀਫਾਈ ਕਰਾਂਗੇ ਔਰ ਸਾਡੇ ਡੀਜੀ ਸਰ ਨੇ ਵੱਲੋਂ ਬਹੁਤ ਜ਼ਿਆਦਾ ਸਾਡੀ ਫੋਰਸ ਲਈ ਹੀ ਇਸ ਪ੍ਰਾਊਡ ਆਫ ਥੈਮ ਇਨ ਆ ਦਾ ਮੈਡ ਡੀਜੀ ਪੰਜਾਬ ਵੱਲੋਂ ਵੀ ਨਾ ਸਾਰਿਆਂ ਨੂੰ ਕਨਵੇ ਕੀਤਾ ਹੈ ਨਾਟ ਜਸ ਡੀਜੀ ਪੰਜਾਬ इवन ਸੀਐਮ ਸਾਹਿਬ ਵੱਲੋਂ ਵੀ ਇਹਨਾਂ ਨੂੰ ਇਹ ਸਾਰੇ ਵਧਾਈ ਦੇ ਪਾਤਰ ਹੈ ਕਿ ਖੜ ਕੇ ਇਹਨਾਂ ਨੇ ਪੂਰਾ ਡਟ ਕੇ ਸਿਚੁਏਸ਼ਨ ਨੂੰ ਸੰਭਾਇਆ ਇਹ ਤੇ ਜਿਹੜੇ ਨਈ ਬਿੰਜਰ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਆਮ ਵੈਰੀ ਪ੍ਰਾਊਡ ਆਫ ਮਾਈ ਟੀਮ ਥੈਂਕ ਯੂ ਮੈਡਮ ਪਹਿਲਾ ਹਮਲਾ ਪਹਿਲਾ ਹਮਲਾ ਕਿਸਾਨਾਂ ਨੇ ਕੀਤਾ ਸੀ ਪੁੱਛਦੇ ਦੇਖੋ ਜੀ ਤੁਸੀਂ ਵੀ ਆਈ ਥਿੰਕ ਕਾਫੀ ਮੌਕੇ ਤੇ ਸੀਗੇ ਉਹਨਾਂ ਨੂੰ ਕਿੰਨੀ ਵਾਰੀ ਬੁਲਾਇਆ ਗਿਆ ਜੇ ਸਾਨੂੰ ਕਹਿਣਗੇ ਕਿ ਤੁਸੀਂ ਰਸਤਾ ਛੱਡੋ ਅਸੀਂ ਸਾਰੀ ਪੇਮੈਂਟ ਤੇ ਕਰਨ ਦੇ باوجود ਅਸੀਂ ਉਹਨਾਂ ਨੂੰ ਜਿਹੜੀ ਪੋゼਸ਼ਨ ਕਰ ਦਿੱਤੀ ਸੀ ਉਸ ਨੂੰ ਬਹਾਲ ਕਰਾਂਗੇ ਤਾਂ ਅਸੀਂ ਤਾਂ ਐਸ ਪਰ ਲਾਈ ਚੱਲਣਾ ਹਾਊ ਕੈਨ ਵੀ ਲੈਟ them ਗਿਵ ਅਵੇ ਸੋ ਅਸੀਂ ਉਹਨਾਂ ਨੂੰ ਬਿਲਕੁਲੀ ਲੀਗਲੀ ਰੋਕਣ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਨੇ ਜਿਸ ਤਰ੍ਹਾਂ ਦੀ ਤੁਸੀਂ ਸੱਟਾਂ ਦੇਖ ਰਹੇ ਹੋ ਤਾਂ ਤੁਹਾਨੂੰ ਆਪ ਹੀ ਸਮਝ ਆ ਜਾਏਗੀ ਕਿ ਹਮਲਾ ਕਿਨੇ ਕੀਤਾ ਥੈਂਕ ਯੂ ਹਾਂਜੀ ਫੋਰਸ ਤਾਂ ਜੀ ਅਸੀਂ ਕੱਲ ਵੀ ਮੰਗਾਈ ਸੀ ਅੱਜ ਵੀ ਮੰਗਾਈ ਸੀ ਤੇ ਸਾਨੂੰ ਕਾਫੀ ਰੀਨਫੋਰਸਮੈਂਟ ਮਿਲ ਰਹੀ ਹੈ ਕਾਫੀ ਆਫਿਸਰਸ ਵੀ ਆ ਰਹੇ ਹਨ ਬਟ ਅਗੇਨ ਗੱਲ ਉਹੀ ਹੈ ਨਾ ਕਿ ਜੇ ਅਸੀਂ ਕਾਮਨ ਸੋਸਾਇਟੀ ਤੇ ਸਾਰੇ ਟਾਈਮ ਫੋਰਸ ਦੀ ਵੇਟ ਕਰਕੇ ਤਾਂ ਨਹੀਂ ਆਪਣਾ ਜੀਵਨ ਗੁਜ਼ਾਰ ਸਕਦੇ ਸੋ ਇਹ ਤਾਂ ਤੁਹਾਡੇ মিডিਅਮ ਰਾਹੀਂ ਵੀ ਥੋੜਾ ਸਿਟੀਜ਼ਨਸ ਨੂੰ ਵੀ ਅਪੀਲ ਕਰਨ ਦੀ ਲੋੜ ਹੈ ਕਿ ਜੇ ਅਸੀਂ ਥੋੜਾ ਲਾਫੁਲੀ ਆਪਣੇ ਕਾਮਨ ਸਿਟੀਜ਼ਨਸ ਨੂੰ ਅਚੀ ਲਾਈਫ ਦੇਣਾ ਚਾਹੁੰਦੇ ਤੇ ਇਹਦੇ ਬਾਰੇ ਸਾਰਿਆਂ ਨੂੰ ਬਹੁਤ ਵਿਚਾਰ ਕਰਨ ਦੀ ਲੋੜ ਹੈ ਮੈਡਮ ਹੁਣ ਵੀ ਉਹੀ ਜਾਂਦੇ ਜਉਣੀ ਜਉਣੀ ਹੈ ਕੱਲ ਰੁਕਦੇ ਇਹੀ ਹਾਲਾਤ ਦੇਖੋ ਜੀ ਇਸ ਟਾਈਮ ਹਾਲਾਤ ਉਸ ਤਰ੍ਹਾਂ ਦੇ ਨਹੀਂ ਹੈਗੇ ਪਰ ਸਾਡੀ ਟੀਮ ਇਸ ਟਾਈਮ ਮੇਰੇ ਡੀਆਈਜੀ ਸਰ ਉੱਥੇ ਹੀ ਹਾਜ਼ਰ ਹੈ ਅਸੀਂ ਸਿਰਫ ਆਪਣੇ ਮੁਲਾਜ਼ਮਾਂ ਦਾ ਹਾਲਚਲ ਪੁੱਛਣ ਆਏ ਸਿਗੇ ਬਾਕੀ ਗੱਲਬਾਤ ਵੀ ਚੱਲ ਰਹੀ ਹੈ ਵੀ ਆਰ ਓਪਨ ਟੂ ਟਾਕ ਜਿਦਾ ਡੀਸੀ ਸਾਹਿਬ ਨੇ ਦੱਸਿਆ ਬਾਕੀ ਸਿਚੁਏਸ਼ਨ ਕੰਟਰੋਲ ਕਰਨ ਲਈ ਸਾਡੇ ਇਸ ਟਾਈਮ ਵੀ ਬਹੁਤ ਫੋਰਸ ਹਾਜ਼ਰ ਹੈ ਤੇ ਕੱਲ ਵੀ ਹੋਰ ਰੀਇਨਫੋਰਸਮੈਂਟ ਮਿਲ ਰਹੀ ਹੈ ਬੜਾ ਕਿਹੜੇ ਕਿਲੇ ਚ ਫੋਰਸ ਮਾਈਂ ਜੀ ਅੱਜ ਸਾਡੀ ਪਹਿਲਾਂ ਤਾਂ ਲੋਕਲੀ ਸੀਗੀ ਤੇ ਕੁਝ ਪੀਏਪ ਵਗੈਰਾ ਦੀ ਵੀ ਸੀਗੀ ਆਰਪੀ ਟੀਮਾਂ ਸੀਗੀਆਂ ਤੇ ਨਾਲ ਦਾ ਆਲੇ ਦੁਆਲੇ ਦੇ ਜ਼ਿਲ੍ਹਿਆਂ ਤੋਂ ਰੀਇਨਫੋਰਸ ਹੋਈ ਸੀ ਮਾਨਸਾ ਫਰੀਦਕੋਟ ਮੁਕਸਰ ਵਗੈਰਾ ਤੇ ਕੱਲ 4 ਜ਼ਿਲ੍ਹਿਆਂ ਤੋਂ ਵੀ ਆ ਰਹੀ ਹੈ